ਦੋਸਤੋ, ਜ਼ਿੰਦਗੀ ਇੱਕ ਵਨ ਵੇ ਰਸਤਾ ਜਿਹੜਾ ਵਾਪਸ ਨਹੀਂ ਹੋ ਸਕਦਾ, ਇੱਕੋ ਤਰਫ ਜਾਂਦਾ ਹੈ, ਸਭ ਨੇ ਆਉਣਾ ਚਲੇ ਜਾਣਾ। ਪਰ ਜੇ ਸਾਨੂੰ ਵਾਪਸੀ ਦੀ ਉਮੀਦ ਹੋਵੇ ਨਾ, ਤਾਂ ਸ਼ਾਇਦ ਇਨਸਾਨ ਕੋਈ ਵੀ ਮਿਹਨਤ ਨਾ ਕਰੇ ਵੀ ਇੱਥੇ ਹੀ ਆ, ਜਾਣਾ ਕਿੱਥੇ ਆ। ਇੱਕ ਵਾਰ ਇੱਦਾਂ ਹੀ ਇੱਕ ਪਿਤਾ ਨੇ ਨਾ ਆਪਦੇ ਪੁੱਤਰ ਨੂੰ ਕਾਮਯਾਬ ਹੋਣ ਵਾਸਤੇ ਸ਼ਹਿਰ ਭੇਜਣਾ ਸੀਗਾ। ਉਹਨੇ ਉਹਨੂੰ ਬਹੁਤ ਕੁਛ ਸਮਾਨ ਪੈਕ ਕਰਤਾ, ਉਹਦਾ ਟੈਚੀ ਬੈਗ ਪੈਕ ਕਰਕੇ ਬੈਗ ਭਰਤਾ ਅਤੇ ਉਹਨੂੰ ਕਹਿੰਦਾ ਵੀ ਜਾ ਪੁੱਤ, ਤੂੰ ਜਾ ਕੇ ਸਫਲ ਹੋ, ਪਰ ਮੈਂ ਤੇਰਾ ਪਿਓ ਹਾਂ, ਮੈਨੂੰ ਤੇਰੀ ਫਿਕਰ ਵੀ ਹੈ। ਕਹਿੰਦਾ ਵੀ ਆਹ ਚੱਕ ਵਾਪਸੀ ਦੀ ਟਿਕਟ, ਜੇ ਤਾਂ ਤੂੰ ਕਾਮਯਾਬ ਹੋ ਗਿਆ ਚੰਗੀ ਗੱਲ ਆ, ਜੇ ਕਾਮਯਾਬ ਨਾ ਹੋਇਆ ਤਾਂ ਵਾਪਸੀ ਦੀ ਟਿਕਟ ਮੈਂ ਤੈਨੂੰ ਦੇ ਰਿਹਾ, ਤੂੰ ਵਾਪਸ ਆ ਜੀਂ। ਚਲੋ ਜੀ, ਉਹ ਮੁੰਡਾ ਗਿਆ, ਜਾਣ ਤੋਂ ਬਾਅਦ ਕੁਛ ਕੁ ਮਹੀਨੇ ਦੇ ਵਿੱਚ ਹੀ ਉਹ ਵਾਪਸ ਆ ਗਿਆ, ਕਿਉਂਕਿ ਉਹਦੇ ਕੋਲ ਵਾਪਸੀ ਦੀ ਟਿਕਟ ਸੀ। ਉਸ ਵਾਪਸੀ ਦੀ ਟਿਕਟ ਨੇ ਉਹਨੂੰ ਮਿਹਨਤ ਹੀ ਨਹੀਂ ਕਰਨ ਦਿੱਤੀ। ਸ਼ਾਇਦ ਜੇ ਉਹਦਾ ਪਿਤਾ ਸੋਚ ਲੈਂਦਾ ਵੀ ਜੇ ਉਹ ਮਿਹਨਤ ਕਰੂਗਾ, ਕੁਛ ਬਣ ਗਿਆ, ਵਾਪਸੀ ਟਿਕਟ ਤਾਂ ਉਹ ਆਪ ਹੀ ਲੈ ਲੈਂਦਾ। ਸੋ ਇੱਦਾਂ ਹੀ ਜ਼ਿੰਦਗੀ ਹੈ, ਜਦੋਂ ਸਾਨੂੰ ਉਮੀਦ ਹੁੰਦੀ ਹੈ ਨਾ, ਸਫਲ ਕੌਣ ਲੋਕ ਹੁੰਦੇ ਨੇ? ਸਫਲ ਉਹੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਪਿੱਛੇ ਕੋਈ ਉਮੀਦ ਨਹੀਂ ਹੁੰਦੀ ਕਿ ਠੀਕ ਹੈ ਯਾਰ, ਜਾਂ ਕਰਾਂਗੇ ਜਾਂ ਮਰਾਂਗੇ। ਜਦੋਂ ਸਾਡੇ ਕੋਲੇ ਕਰੋ ਜਾਂ ਮਰੋ ਦੀ ਸਥਿਤੀ ਹੁੰਦੀ ਆ, ਇਨਸਾਨ ਉਦੋਂ ਹੀ ਕਾਮਯਾਬ ਹੁੰਦਾ। ਜਦੋਂ ਇਨਸਾਨ ਕੋਲੇ ਕੁਛ ਥੋੜ੍ਹਾ ਜਿਹਾ ਲੂਪ ਹੋਲ ਮਿਲਦਾ ਹੋਵੇ ਨਾ, ਫਿਰ ਉਹ ਮਿਹਨਤ ਕਰਨਾ ਛੱਡ ਦਿੰਦਾ। ਸੋ ਇਸ ਕਰਕੇ ਇਹ ਸੋਚੋ, ਕਿਸੇ ਤੋਂ ਆਸ ਨਾ ਰੱਖੋ ਕਿ ਅਸੀਂ ਵਾਪਸ ਵੀ ਮੁੜਨਾ। ਆਪਣੀ ਮਿਹਨਤ ਜਾਰੀ ਰੱਖੋ, ਆਪਣੇ ਰਸਤੇ ਖੁਦ ਬਣ ਜਾਣਗੇ।